ਨੀ ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਕੀ ਹਾਲ ਹੈ? ਭਾਜੀ ਸਤਿ ਸ੍ਰੀ ਅਕਾਲ। ਮੈਂ ਨਾ ਭਾਜੀ ਹੁਣਾਂ ਨੂੰ ਸਗੋਂ ਮੈਂ ਕਹਿੰਦੀ ਨਹੀਂ ਤੇ ਨਹੀਂ ਸੱਚ ਮੈਂ ਭੈਣਾਂ ਭਰਾਵਾਂ ਨੂੰ ਕਹਿੰਦੀ ਹੁੰਦੀ ਆ, ਭੈਣਾਂ ਵੀ ਵਿੱਚ ਆ ਜਾਂਦੀਆਂ, ਭਰਾ ਵੀ ਵਿੱਚ ਆ ਜਾਂਦੇ ਹਨਾ। ਫਿਰ ਭਾਜੀ ਹੁਣੀ ਵੀ ਕਈ ਵੇਂਹਦੇ ਤੇ ਆਂਹਦੇ ਲੈ ਭੈਣਾਂ ਨੂੰ ਸਤਿ ਸ੍ਰੀ ਅਕਾਲ ਕਹਿੰਦੀ, ਸਾਨੂੰ ਨਹੀਂ, ਅਸੀਂ ਵੀ ਭਰਾ ਵਾਂ, ਮੇਰੇ ਵਾਸਤੇ ਤੇ ਭੈਣ ਭਰਾ ਇੱਕੋ ਜਿਹੇ ਹੀ ਹੈ ਹਨਾ। ਤੇ ਕਰ ਲਿਆ ਕੰਮ ਧੰਦਾ, ਕਰ ਕੁਰ ਕੇ ਵਿਹਲੀ ਤੇ ਹੁਣ ਮੈਂ ਹਾਂ ਵੀ ਫੋਨ ਲੈ ਕੇ ਤੇ ਵੀਡੀਓ ਬਣਾ ਲੈਣੀ ਆ ਹਨਾ। ਜੀ ਕਰਨ ਡਿਆ ਸੀ ਸਿਰ ਨਹਾਵਾਂ ਤੇ ਸਿਰ ਨਹੀਂ ਨਹਾਤਾ, ਮੈਂ ਕਿਹਾ ਰਹਿਣ ਦੇ ਛੱਡ ਪਰੇ। ਤੇ ਬੜੀ ਸੋਹਣੀ ਧੁੱਪ ਲੱਗੀ ਆ ਤੇ ਜਿਹੜੇ ਕੱਲ੍ਹ ਧੋਤੇ ਸੀ ਕੱਪੜੇ ਉਹ ਪਾ ਲਏ ਸੁੱਕਣੇ ਤੇ ਹੁਣ ਧੋਤੀ ਸੀ ਬੈੱਡ ਸ਼ੀਟ ਤੇ ਉਹ ਮੈਂ ਅਜੇ ਉਦਾਂ ਹੀ ਰਹਿਣ ਦਿੱਤੀ। ਮੈਂ ਕਿਹਾ ਵਿੱਚੇ ਪਈ ਆ, ਮੈਂ ਮਾੜੇ ਜਿਹੇ ਦੂਜਿਆਂ ਨੂੰ ਸੇਕ ਸੂਕ ਜਿਹਾ ਲੱਗ ਜੇ, ਮਾੜੀ ਜਿਹੀ ਧੁੱਪ ਆ ਫਿਰ ਬੱਦਲ ਅੱਗੇ ਆ ਜਾਂਦਾ, ਉਹੋ ਜਿਹੀ ਗੱਲ ਜੀ ਨਹੀਂ ਹੈਗੀ ਧੁੱਪ 'ਚ ਵੀ। ਮੈਂ ਚਲੋ ਫਿਰ ਬਾਅਦ ਚ ਪਾ ਲੈਣੀ, ਪਹਿਲਾਂ ਮੈਂ ਭੈਣ ਭਰਾਵਾਂ ਨੂੰ ਮਿਲਣਾ ਹੈ ਨਾ, ਭੈਣ ਭਰਾਵਾਂ ਨਾਲ ਗੱਲਬਾਤ ਕਰ ਲਾਂ। ਤੇ ਵਿੱਚੋਂ ਵਿੱਚੋਂ ਮੈਂ ਵੀਡੀਓ ਸਵੇਰੇ ਵੀ ਬਣਾ ਲੈਣੀ ਹੁੰਦੀ ਆ, ਜਿੰਨੀ ਕੁ ਮੇਰੇ ਕੋਲ ਪਹੁੰਚ ਪੈਂਦੀ ਨਾ, ਜ਼ੋਰ ਸ਼ੋਰ ਲਾ ਕੇ ਜਿੰਨਾ ਕੁ ਵੀ ਵਾਹ ਪੇਸ਼ ਜਾਏ, ਓਨੀ ਕੁ ਮੈਂ ਵਿੱਚੋਂ ਵਿੱਚੋਂ ਕੈਮਰਾ ਅੱਖਾਂ ਉੱਖਾਂ ਖੁੱਲਣ ਤੇ ਬਣਾ ਲੈਣੀ ਹੁੰਦੀ ਆ। ਅੱਜ ਬਣਾਈ ਉਹ ਮੈਂ ਬਾਅਦ ਚ ਫਿਰ ਲਾਉਣੀ ਆ। ਤੇ ਮੈਂ ਕਿਹਾ ਚੱਲ ਪਹਿਲਾਂ ਸ਼ੁਰੂ ਵਿੱਚ ਵੀ ਭੈਣ ਭਰਾਵਾਂ ਨੂੰ ਸੱਤ ਕੁ ਸੱਤ ਕਹਿ ਲਈਏ ਤੇ ਫੇਰ ਹੀ ਵਧੀਆ ਲੱਗੀਦਾ ਹੈ ਨਾ। ਕੰਮ ਧੰਦਾ ਕਰ ਲਿਆ, ਲਾ ਲਿਆ ਝਾੜੂ ਪੋਚਾ, ਲਾ ਲੂ ਕੇ ਵਿਹਲੀ ਹੋ ਗਈ, ਸਾਫ ਸਫਾਈਆਂ ਕਰ ਲਈਆਂ। ਤੇ ਰੋਜ਼ ਰੋਜ਼ ਸਾਫ ਸਫਾਈਆਂ ਵੀ ਕਿਹੜੀਆਂ ਹੁੰਦੀਆਂ, ਇਹੋ ਹੀ ਆ ਵੀ ਝਾੜੂ ਲਾ ਲਓ, ਪੋਚਾ ਲਾ ਲਓ ਤੇ ਮਾੜੀ ਮੋਟੀ ਵੀ ਆਹ ਪੂੰਝ ਲਓ ਤੇ ਉਹ ਪੂੰਝ ਲਓ, ਪੂੰਝਾਂ ਪੂੰਝੀਆਂ ਕਰ ਲਓ, ਹੋਰ ਕੀ। ਤੇ ਜਦੋਂ ਦਿਨ ਤਿਉਹਾਰ ਹੁੰਦਾ ਵਾ ਹਨਾ, ਉਦੋਂ ਤੇ ਚੱਲ ਵੀ ਇਹ ਹੁੰਦਾ ਵੀ ਇਹ ਦਿਨ ਤਿਉਹਾਰ ਆਇਆ ਤੇ ਆਨੇ ਬਹਾਨੇ ਦੇ ਨਾਲ ਵਿੱਥਾਂ ਖੂੰਜਾਂ ਵੀ ਚੰਗੀ ਤਰ੍ਹਾਂ ਝਾੜ ਪੂੰਝ ਲਈਦੀਆਂ ਹਨਾ। ਤੇ ਹੁਣ ਤੇ ਨਹੀਂ ਸੱਚ ਮੈਨੂੰ ਵਿੱਥਾਂ ਖੂੰਜਾਂ ਦਾ ਚੇਤਾ ਆ ਗਿਆ ਈ, ਅੱਜ ਮੈਨੂੰ ਸਵੇਰ ਦਾ ਚੇਤਾ ਆਉਣਾ, ਮੈਂ ਕਿਹਾ ਚੱਲ ਭੈਣ ਭਰਾਵਾਂ ਨੂੰ ਵੀ ਦੱਸਾਂਗੀ ਇਹ ਗੱਲ। ਨੀ ਸਾਡੀ ਨਾ ਇੱਕ ਗਵਾਂਢਣ ਹੁੰਦੀ ਸੀ, ਗਵਾਂਢਣ ਹੁੰਦੀ ਸੀ ਤੇ ਉਹਨੇ ਨਾ, ਉਹਨੂੰ ਇਹ ਵੀ ਵਾਲ ਹੁੰਦਾ ਵਾ, ਵਾਲ ਹੁੰਦਾ ਕਈਆਂ ਭੈਣ ਭਰਾਵਾਂ ਨੂੰ ਨਹੀਂ ਵਾਲ ਆਉਂਦਾ ਸਾਫ ਸਫਾਈ ਜੀ ਕਰਨ ਦਾ ਹਨਾ, ਵੀ ਕਿੱਦਾਂ ਕਰੀਦੀਆਂ, ਤੇ ਕਈਆਂ ਭੈਣਾਂ ਦੀ ਸਾਰੀ ਉਮਰ ਲੰਘ ਜਾਂਦੀ, ਨਹੀਂ ਹਿਸਾਬ ਲੱਗਦਾ, ਤੇ ਉਹ ਕਿਹੜੀ ਵੱਸ ਦੀ ਗੱਲ ਆ। ਤੇ ਉਹ ਜਿਹੜੀ ਸਾਡੀ ਗਵਾਂਢਣ ਹੁੰਦੀ ਸੀ ਨਾ, ਉਹਨੂੰ ਨਹੀਂ ਇੰਨਾ ਵਾਲ ਹੈਗਾ ਵੀ ਸਾਫ ਸਫਾਈ ਕਰਨ ਦਾ, ਉਹਦੇ ਚ ਐਡਾ ਵੀ ਨਹੀਂ ਹੈਗਾ ਹਿਸਾਬ। ਤੇ ਉਹ ਭੈਣਾ ਕੀ ਕੀਤਾ ਵੀ ਦੀਵਾਲੀ ਦਾ ਦਿਨ, ਤੇ ਉਹ ਕਿਸੇ ਬਾਬੇ ਨੂੰ ਮੰਨਦੀ ਹੁੰਦੀ ਸੀ, ਤੇ ਬਾਬਾ ਵੀ ਮਤਲਬ ਏਦਾਂ ਦਾ ਹੀ ਵੀ ਝੂਠਾ ਜਿਹਾ ਜਿੱਦਾਂ ਹੁੰਦਾ ਹੈ ਨਾ, ਵੀ ਐਡਾ ਵੀ ਵਧੀਆ ਵੀ ਗੁਰੂ ਮਹਾਰਾਜ ਥੋੜਾ ਵੀ ਉਹ ਵੀ ਤੈਨੂੰ ਪਤਾ ਹੀ ਹੈ ਤੁਹਾਨੂੰ ਵੀ ਜਿੱਦਾਂ ਦੇ ਹੁੰਦੇ ਨਕਲੀ ਜਿਹੇ ਬਾਬੇ, ਤੇ ਏਦਾਂ ਜਿਹੇ ਦਾ ਬਾਬਾ ਸੀ। ਤੇ ਭੈਣ ਦੀਵਾਲੀ ਆਈ ਤੇ ਸਾਰੇ ਲੋਕੀ ਆਪੋ ਆਪਣੇ ਘਰਾਂ 'ਚ ਸਫਾਈਆਂ ਕਰਨ ਡਏ, ਤੇ ਭੈਣ ਉਹ ਵੀ ਡਈ ਸਫਾਈ ਕਰਨ ਹੈ ਨਾ, ਵੇਖੋ ਵੇਖ। ਤੇ ਨਾ ਮੈਂ ਗਈ ਉਹਦੇ ਘਰ ਤੁਰੀ ਤੁਰੀ ਜਾਂਦੀ, ਤੇ ਨੀ ਬੰਦਾ ਨਾ ਰੋਏ ਤੇ ਨਾ ਹੱਸੇ, ਤੇ ਉਹਨੂੰ ਵੀ ਆਪਣੀ ਉਹਨੇ ਵੀ ਬਾਬੇ ਦੀਆਂ ਜਿਹਨੂੰ ਮੰਨਦੀ ਸੀ ਉਹਦੀਆਂ ਹੀ ਫੋਟੋਆਂ ਲਾਈਆਂ, ਵੀ ਉਹੀ ਜਿਹੜਾ ਵੀ ਝੂਠਾ ਜਿਹਾ ਸੀ ਹਨਾ, ਉਹਦੀਆਂ ਫੋਟੋਆਂ ਲਾਈਆਂ। ਤੇ ਕੀ ਕਰੇ ਨੀ ਤੁਹਾਨੂੰ ਮੈਂ ਦੱਸਦੀ ਆ, ਮੈਨੂੰ ਅੱਜ ਸਵੇਰ ਦਾ ਹਾਸਾ ਆਉਣ ਡਿਆ ਸੀ ਖਲੋਇਆ। ਕਰਦੀ ਆ ਜਿੱਦਾਂ ਬਾਬੇ ਦੀ ਫੋਟੋ ਟੰਗੀ ਆ, ਨੀ ਬਾਬੇ ਦੀ ਫੋਟੋ ਨੂੰ ਇੱਥੋਂ ਫੜ ਲੈ ਤੇ ਲਾਹ ਕੇ ਕਰੇ ਤੇ ਫੇਰ ਟੰਗ ਦੇ, ਫੇਰ ਦੂਜੀ ਫੋਟੋ ਬਾਬੇ ਦੀ ਫੜ ਲੈ ਤੇ ਲਾਹ ਕੇ ਫੇਰ ਟੰਗ ਦੇ। ਨੀ ਤੇਰੇ ਮਰ ਜਾਣ, ਨੀ ਏਦਾਂ ਬਾਬੇ ਦੀਆਂ ਫੋਟੋਆਂ ਇੱਥੇ ਸਾਫ਼ ਕਰੀਦੀਆਂ ਹੁੰਦੀਆਂ ਵਾ? ਤੇ ਚੱਲ ਹੈ ਤੇ ਨਕਲੀ ਜਿਹਾ ਹੀ ਬਾਬਾ ਸੀ ਉਹ। ਤੇ ਮੈਂ ਹਾਂ ਵੀ ਚੱਲ ਜੇ ਤੇ ਗੁਰੂ ਮਹਾਰਾਜ ਦੀਆਂ ਹੁੰਦੀਆਂ ਫੇਰ ਤੇ ਮੈਂ ਅੱਗੋਂ ਕਹਿੰਦੀ ਵੀ ਨੀ ਆਹ ਕੀ ਕਰਨ ਡਈ ਆ ਗੁਰੂ, ਹੈ ਨਾ, ਵੀ ਮੈਂ ਅੱਗੋਂ ਪੈਂਦੀ ਵੀ ਏਦਾਂ ਕਰੀਦੀਆਂ ਸਾਫ਼ ਕੱਪੜਾ ਲੈ ਤੇ।
ਮੈਂ ਤੇ ਹੱਸ ਹੱਸ ਮਰ ਗਈ ਵੀ ਮਰ ਜਾਓ, ਇਹਦੀ ਸਫਾਈ ਵੇਖੋ ਵੀ ਐਦਾਂ ਕਰੀ ਦੀ। ਉਹ ਬੜੀ ਮਸ਼ਹੂਰ ਹੁੰਦੀ ਸੀ ਸਫਾਈ ਦੇ ਮਾਮਲੇ 'ਚ। ਤੇ ਹੁਣ ਪਤਾ ਨਹੀਂ ਸੁਧੀ, ਹੁਣ ਤੇ ਚੱਲ ਖੈਰ ਵੀ ਸਿਆਣੀ ਉਮਰ ਦੀ ਹੋ ਗਈ ਆ, ਹੁਣ ਕਿਹੜਾ ਵੀ ਉਹ ਨਿਆਣੀ ਰਹਿ ਗਈ ਆ। ਤੇ ਹੁਣ ਸਗੋਂ ਜਾਈਏ ਤੇ ਜਾਇਆ ਹੀ ਨਹੀਂ ਜਾਂਦਾ ਹੈਗਾ ਉਹਦੇ ਘਰ, ਤੇ ਜੀ ਸਗੋਂ ਕਰਦਾ ਵੀ ਜਾ ਕੇ ਆਈਏ, ਹਨਾ, ਵੀ ਉਹਦੇ ਘਰ ਜਾ ਕੇ ਆਈਏ। ਤੇ ਅੱਜ ਨਾ ਮੈਨੂੰ ਸਵੇਰ ਦਾ ਚੇਤਾ ਆਉਂਦਾ, ਹੁਣ ਕਿਹੜਾ ਫੋਟੋਆਂ ਫਾਟੋਆਂ ਲੋਕਾਂ ਟੰਗੀਆਂ ਹੁੰਦੀਆਂ ਅੰਗੀਠੀਆਂ ਤੇ। ਇੱਕ ਹੀ ਫੋਟੋ ਸਾਡੇ ਘਰ, ਉਹ ਵੀ ਬਾਬੇ ਦੀ ਨਹੀਂ, ਸਾਡੀ ਆਪਣੀ ਆ। ਭਰਜਾਈ ਮੇਰੀ ਨੇ ਦਿੱਤੀ ਸੀ ਗਿਫਟ ਸੈਮਰੀਨ ਨੂੰ ਰੱਖੜੀ ਤੇ, ਤੇ ਉਹ ਮੈਂ ਡਈ ਸਾਫ਼ ਕਰਨ ਤੇ ਮੈਨੂੰ ਚੇਤਾ ਆ ਗਿਆ ਵੀ ਹਾਏ ਨੀ ਉਹ ਆਪਣੇ ਬਾਬੇ ਦੀਆਂ ਫੋਟੋਆਂ ਨੂੰ ਨਾ ਇੱਥੇ ਪੂੰਝ ਪੂੰਝ ਕੇ ਸਾਫ਼ ਕਰਦੀ ਹੁੰਦੀ ਸੀ। ਤੇ ਕੀ ਹੈ, ਯਾਦ ਤੇ ਬੜੀ ਆਉਂਦੀ ਆ, ਯਾਦ ਤੇ ਇੰਨੀ ਆਉਂਦੀ। ਤੇ ਕੁਝ ਭੈਣਾਂ ਮੈਨੂੰ ਕਹਿਣ ਡੀਆਂ, ਜਿੱਦਾਂ ਮੈਂ ਕੱਲ ਪੁੱਛਣ ਡਈ ਹਾਂ ਨੀ ਮੈਂ ਆ ਜਾਂ ਇੰਡੀਆ, ਤੇ ਉਹ ਵਿਚਾਰੀਆਂ ਨੀ ਤੁਸੀਂ ਮੈਨੂੰ ਕਹਿਣ ਡੀਆਂ ਸੀ ਵੀ ਹਾਂ ਤੂੰ ਸੋਚ ਸਮਝ ਕੇ ਆਈਂ, ਤੇ ਗੱਲ ਤੇ ਤੁਹਾਡੀ ਉਂਝ ਸੱਚੀ ਆ ਵੀ ਆਉਣਾ ਤੇ ਮੈਨੂੰ ਸੋਚ ਸਮਝ ਕੇ ਹੀ ਚਾਹੀਦਾ, ਆਉਣਾ ਤੇ ਮੁੜ ਕੇ ਇੱਥੇ ਹੀ ਆ, ਤੇ ਜੇ ਮੁੜ ਕੇ ਕੁੜੀ ਦਾ ਜੀ ਨਾ ਲੱਗਾ ਤੇ ਐਸੇ ਕਰਕੇ ਮੈਂ ਥੋੜਾ ਜਿਹਾ ਡਰਨ ਡਈ ਆ। ਤੇ ਨਾਲੇ ਤੁਹਾਨੂੰ ਨਹੀਂ ਪਤਾ, ਮੈਨੂੰ ਹੋਰ ਵੀ ਵਖਤ ਬੜੇ ਆ। ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ ਮੈਨੂੰ ਕਿਹੜੇ ਕਿਹੜੇ ਵਖਤ ਆ, ਮੈਂ ਕਾਹਦੇ ਕਰਕੇ ਵੀ ਨਹੀਂ ਜਾ ਸਕਦੀ। ਇਹ ਤੇ ਮੈਂ ਕਹਿੰਨੀ ਜੇ ਕਿਤੇ ਘਰ ਸੱਸ ਹੁੰਦੀ ਤੇ ਮੈਂ ਵੀ ਦੋ ਨਹੀਂ ਗਿਣਨੇ ਹੈਗੇ ਹਨਾ, ਜਾਂਦੀ ਨਹੀਂ ਇੰਡੀਆ, ਤੇ ਹੁਣ ਮੈਂ ਕਿੱਦਾਂ ਜਾਵਾਂ? ਤੇ ਇਹੋ ਜਿਹਾ ਤੇ ਹੁਣ ਕਈ ਸੋਚਣਾ ਪੈਂਦਾ ਵਾ ਇੱਥੋਂ ਨਿਕਲਣ ਲੱਗਿਆਂ ਵੀ। ਤੇ ਵੇਹਨੀ ਆ, ਹਜੇ ਉਹਦਾ ਕੱਚਾ ਪੱਕਾ ਹੀ ਆ, ਹਜੇ ਕੋਈ ਪੱਕਾ ਨਹੀਂਗਾ ਵੀ ਮੈਂ ਜਾਣਾ ਕਿ ਜਾਂ ਹਜੇ ਮੈਂ ਨਹੀਂ ਜਾਣਾ। ਰੱਬ ਰਾਖਾ, ਵੇਖੀ ਜਾਏਗੀ। ਤੇ ਚੱਲ ਮੈਂ ਕੀ ਕਰਾਂ ਵੀ ਘਰ ਦੀ ਵੀ ਤੁਹਾਨੂੰ ਹੁਣ ਕੀ ਦੱਸਾਂ ਵੀ ਘਰ ਵੀ ਥੋੜੀ ਜਿਹੀ ਵੀ ਗੱਲਬਾਤ ਜਿਹੀ ਚੱਲਣ ਡਈ ਆ ਕੋਈ ਪੇਕੇ, ਤੇ ਮੈਂ ਪੇਕੇ ਫੋਨ ਲਾ ਲਾਂ, ਤੁਹਾਨੂੰ ਮੈਂ ਫੇਰ ਮਿਲਨੀ ਆ ਚੰਗਾ, ਨਾਲੇ ਮੈਂ ਬੈੱਡ ਸ਼ੀਟ ਸੁੱਕਣੇ ਪਾ ਲਾਂ, ਹੈਨਾ। ਫਿਰ ਵੀਡੀਓ ਵੀ ਬੜੀ ਲੰਮੀ ਜਿਹੀ ਹੋ ਜਾਂਦੀ ਤੇ ਮੈਨੂੰ ਆਪ ਵੀ ਹੁੰਦਾ ਵੀ ਭੈਣ ਭਰਾ ਵੀ ਅੱਕ ਸੜ ਜਾਂਦੇ ਵੀ ਭੌਂਕਦੀ ਰਹਿੰਦੀ ਆ। ਤੇ ਚੱਲ ਮੈਂ ਉਹਦਾ ਅੱਜ ਮੇਰੀ ਆਵਾਜ਼ ਸਾਫ਼ ਹੋਣੀ, ਅੱਜ ਨਾ ਟੈਨਸ਼ਨ ਲਿਓ, ਅੱਜ ਤੇ ਮੈਂ ਵੇਖਾਂ ਕਿਤੇ ਮੈਕ ਲਾਇਆ ਬੜਾ ਵਧੀਆ। ਤੇ ਚੱਲ ਚੰਗਾ ਫਿਰ, ਹੈਂ, ਕੰਮ ਮਾੜਾ ਚੰਗਾ ਕਰਕੇ ਫੇਰ ਤੁਹਾਨੂੰ ਮਿਲਨੀ ਆ, ਮਿਲਨੀ ਆ। ਤੇ ਨੀ ਸੈਮ ਦੇ ਪਾਪਾ ਆਏ ਸੀ ਤੇ ਆਹ ਲੈ ਕੇ ਆਏ ਪਤਾ ਨਹੀਂ ਕੀ। ਮੈਂ ਕਿਹਾ ਚੱਲ ਭੈਣਾਂ ਭਰਾਵਾਂ ਨੂੰ ਵਿਖਾ ਲੈਨੀ ਆ, ਚੱਲ ਵੀਡੀਓ ਜਿਹੀ ਬਣਾ ਲੈਨੀ ਆ। ਤੇ ਭੈਣਾ ਉਹ ਦੂਜਾ ਕੀ ਲੱਗੀ ਆ, ਚੱਲ ਬਾਅਦ ਚ ਦੱਸਨੀ ਆ, ਆਪ ਇਹਨਾਂ ਨੂੰ ਵਿਖਾ ਲੈਣੀ। ਅੱਜ ਮੈਂ ਖੋਲ ਕੇ ਨਹੀਂ ਵੇਖਿਆ, ਖੋਲਨੀ ਆ ਤੁਹਾਡੇ ਸਾਹਮਣੇ। ਤੇ ਆਹ ਕੁੜੀ ਦਾ ਦੁੱਧ ਲੈ ਕੇ ਆਏ ਦੋ, ਤੇ ਆਹ ਨਾਲ ਮੀਟ ਮਾਟ ਲੈ ਕੇ ਆਏ ਆ ਆਪਣੇ ਵਾਸਤੇ, ਹੈਨਾ। ਤੇ ਆਹ ਵਾਲਾ ਲੈ ਕੇ ਆਏ ਉਹ ਦੁੱਧ, ਇਹਨੂੰ ਉਬਾਲਾ ਦਵਾਉਣਾ ਆ, ਮੈਂ ਬਾਅਦ ਚ ਦਵਾ ਲੈਨੀ ਆ। ਚਲੋ ਪਹਿਲਾਂ ਇਹਨੂੰ ਖੋਲ ਕੇ ਵੇਹਨੀ ਆ ਨੀ, ਹੈਨਾ, ਕਿੱਦਾਂ ਦਾ ਨਿਕਲਦਾ। ਇਹਨਾਂ ਨੂੰ ਵੇਹਨੀ ਆ ਪਹਿਲਾਂ ਖੋਲ ਕੇ, ਇੱਥੇ ਰੱਖਨੀ ਆ ਮੈਂ ਤੇ ਖੋਲ ਕੇ ਵੇਹਨੀ ਆ। ਚੱਲ ਨੀ ਭੈਣਾ, ਪਹਿਲਾਂ ਮੈਂ ਖੋਲ ਕੇ ਵੇਹਨੀ ਆ, ਇਹ ਨਵੀਂ ਚੀਜ਼ ਆਈ ਤੇ ਕਿੰਨਾ ਚਾਅ ਹੁੰਦਾ ਹੈ। ਆਹ ਤੇ ਝੱਟ ਪੱਟ ਹੀ ਖੁੱਲ ਗਿਆ। ਆਹ ਢੱਕਣ ਜਿਹੜੀ ਵਿੱਠ ਜਿਹੀ ਆ ਉੱਤੇ ਲਾਇਆ ਤੇ ਇਹਦੇ ਨਾਲ ਖੁੱਲਦਾ ਹੀ ਹੈ ਨਹੀਂ, ਇੰਜ ਘੁੰਮਦਾ ਹੀ ਹੈ ਨਹੀਂ, ਤੇ ਆਹ ਇਹਦੇ ਨਾਲ ਖੁੱਲੇਗਾ ਬਾਹਰ ਬਾਹਰ ਨੂੰ ਥੋੜਾ ਜਿਹਾ। ਕਿੰਨੇ ਆ? ਅੱਛਾ, ਆਹ ਵੱਡਾ ਏ। ਉੱਤੇ ਕੋਈ ਡਿਜ਼ਾਈਨ ਡਿਜ਼ੂਨ ਤੇ ਬਣਿਆ ਨਹੀਂ, ਕੋਈ ਖਾਸ ਐਡੀ ਗੱਲਬਾਤ ਨਹੀਂ ਆ। ਓਦਾਂ ਇਹ ਜੇ ਵੀ ਭੈਣੋ ਭਰਾਵੋ, ਇਹ ਨਾ BPA free ਆ ਤੇ ਮਾਈਕ੍ਰੋਵੇਵ 'ਚ ਰੱਖ ਸਕਨੇ ਆ। ਪਤਾ ਨਹੀਂ ਤੇ ਕੀ ਲਿਖਿਆ, ਮੈਨੂੰ ਕਿਹੜਾ ਪੜ੍ਹਿਆ ਪੁੜ੍ਹਿਆ ਜਾਂਦਾ ਵਾ।
ਪਤਾ ਨੀ ਉੱਤੇ ਰੱਖ ਸਕਨੇ ਕਿ ਨਹੀਂ ਮਾਈਕ੍ਰੋਵੇਵ ਦੇ ਵਿੱਚ। ਬਾਅਦ ਚ ਇਹਦੇ ਪਾਪਾ ਨੂੰ ਕਹਿੰਨੀ ਪੜ੍ਹ ਕੇ ਤੇ ਸੁਣਾਓ ਕੀ ਉੱਤੇ ਲਿਖਿਆ ਵਾ। ਤੇ ਅੱਛਾ, ਇੱਕ ਆਹ ਵਾ। ਨਹੀਂ, ਆਟਾ ਊਟਾ ਪਾਉਣ ਨੂੰ ਤੇ ਤਾਂ ਬੜੇ ਵਧੀਆ ਈ ਉਹ। ਅੱਛਾ, ਉੱਤੇ ਡਿਜ਼ਾਈਨ ਡਿਜ਼ੂਨ ਕੋਈ ਨਹੀਂ ਉਹਦਾ, ਪਲਾਸਟਿਕ ਚੰਗੀ ਆ। ਆਹ ਵਿੱਚ ਕਾਗਜ਼ ਜਿਹੇ ਰੱਖੇ ਆ ਤੇ ਪਲਾਸਟਿਕ ਉਹਦਾ ਚੰਗੀ ਆ। ਨੀ ਵਧੀਆ ਪਲਾਸਟਿਕ ਆ, ਪਤਾ ਨੀ ਕਿੰਨੇ ਦੇ ਆਏ ਆ। ਕਿੱਦਾਂ ਆਹ ਕੀ ਹੋਣ ਡਿਆ, ਗੋਲ ਗੋਲ ਜਿਹਾ ਘੁੰਮੀ ਜਾਂਦਾ ਤੇ ਇਹਦੇ ਨਾਲ ਕੀ ਹੁੰਦਾ? ਅੱਛਾ, ਨੀ ਬੜਾ ਸਿਸਟਮ ਜੇ ਨੀ ਕੁੜੀਓ, ਏਦਾਂ ਭਾਫ ਜੀ ਨਿਕਲਣ ਵਾਸਤੇ ਆ, ਹਨਾ? ਪਤਾ ਨੀ ਕੀ ਆ, ਮੈਨੂੰ ਸਮਝ ਜੀ ਨਹੀਂ ਅਜੇ ਆਈ। ਬਾਅਦ ਚ ਵੇਖਨੀ, ਇਹਦੇ ਪਾਪਾ ਨੂੰ ਪੁੱਛਣੀ ਆ। ਤੇ ਇਹ ਕਿੱਦਾਂ ਬੰਦ ਕਿੱਦਾਂ ਹੁੰਦਾ? ਇਹ ਇੰਜ ਹੀ, ਹਨਾ? ਬੰਦ ਕਿੱਦਾਂ ਹੁੰਦਾ ਵਾ ਨੀ ਇਹ? ਇੰਜ ਹੀ? ਇਹ ਇੰਜ, ਇੰਜ। ਅੱਛਾ, ਏਦਾਂ ਹੁੰਦਾ ਜੇ ਨੀ ਬੰਦ। ਵਧੀਆ ਨਾ ਹੈ, ਉਹਦਾ ਸੋਹਣਾ ਹੀ। ਤੇ ਇੱਕ ਆਹ ਵਾ ਸਭ ਤੋਂ ਨਿੱਕਾ। ਅੱਛਾ, ਆਹ ਸਭ ਤੋਂ ਨਿੱਕਾ ਲੱਗਾ ਸੀ। ਚੱਲ ਨੀ, ਇਹਦੇ ਚ ਮੈਂ ਭੁਜੀਆ ਪਾਇਆ ਕਰਾਂਗੀ, ਹੈਨਾ? ਹੈ ਵੀ ਵਾਹਵਾ ਖੁੱਲਾ ਈ ਓ। ਇਹਨੂੰ ਰੱਖਣੀ ਧੋ ਮਾਂਜ ਕੇ ਤੇ ਇਹ ਨਾ ਨਾ ਨਾ, ਇਹ ਨੀ ਭੁਜੀਏ ਵਾਸਤੇ ਕਾਮਯਾਬ। ਇਹਦੇ ਉੱਤੇ ਇੱਥੇ ਉਹ ਲੱਗੀ ਆ। ਨਹੀਂ, ਹੋ ਗਿਆ ਬੰਦ। ਇਹ ਚ ਪਾ ਲਾਂਗੀ ਨਮਕੀਨ, ਹੈਨਾ? ਉਹ ਇਹ ਚ ਪਾ ਕੇ ਸਵੇਰੇ ਚਾਹ ਤੇ ਫੈਸ਼ਨ ਜੇ ਨਾਲ ਚਾਹ ਪੀਵਾਂਗੇ ਸਵੇਰੇ, ਚੰਗਾ? ਵਿਖਾ ਲਾਂਗੀ ਤੁਹਾਨੂੰ ਵੀ, ਜਦੋਂ ਮੈਂ ਡਿਜ਼ਾਈਨ ਜੇ ਨਾਲ ਕੱਪ ਵਿੱਚ ਪਾ ਕੇ ਟਰੇ ਚ ਇਦਾਂ ਦਾ ਲੈ ਕੇ ਜਾਵਾਂਗੀ, ਤੁਹਾਨੂੰ ਵਿਖਾ ਲਾਂਗੀ ਫਿਰ, ਚੰਗਾ? ਸੋਹਣਾ ਨਾ? ਆਵੇ ਨਾਲ ਮੇਰਾ ਲਾਲ ਜਿਹਾ ਕੱਪ ਤੇ ਨਾਲ ਆਹ ਚਿੱਟਾ ਜਿਹਾ। ਚੱਲ ਵੇਖਾਂਗੇ, ਵਧੀਆ ਲੱਗੇ। ਚੱਲ ਮੈਂ ਮਾਂਜ ਧੋ ਕੇ ਰੱਖ ਲਾਂ, ਚੰਗਾ। ਨੀ ਇੱਥੇ ਹਜੇ ਮੈਂ ਸੁੱਤੀ ਉੱਠੀ ਆ ਤੇ ਮੂੰਹ ਮਾਂਹ ਧੋ ਕੇ ਆਈ ਆ। ਤੇ ਨੀ ਵੇਖਿਆ ਜਿੱਦਾਂ ਲੋਕੀ ਜਿਨ੍ਹਾਂ ਨੂੰ ਬੜੀ ਵਧੀਆ ਜਾਚ ਆ ਤੇ ਉਹ Vlog ਬਣਾਉਂਦੀਆਂ ਤੇ ਸੁੱਤੀਆਂ ਉੱਠ ਕੇ ਤੇ ਫਿਰ ਮੂੰਹ ਧੋਂਦੀਆਂ ਤੇ ਮੂੰਹ ਤੇ ਕਰੀਮ ਕਰਾਮ ਲਾਉਂਦੀਆਂ। ਤੇ ਮੈਂ ਕਿਹਾ ਮੈਂ ਵੀ ਏਦਾਂ ਕਰਨੀ ਆ, ਤੇ ਮੇਰੇ ਕੋਲ ਨੀ ਭੈਣ ਉਹੋ ਜਿਹਾ ਹੋਇਆ। ਉਹ ਤੇ ਬੜਾ ਸੋਹਣਾ ਨਾਲ ਨਾਲ ਗੱਲਾਂ ਕਰਦੀਆਂ ਤੇ ਨਾਲ ਨਾਲ ਮੂੰਹ ਤੇ ਬੜੇ ਹੱਥਾਂ ਨਾਲ ਫੈਸ਼ਨ ਨਾਲ ਕਰੀਮ ਜਿਹੀ ਲਾਉਂਦੀਆਂ, ਤੇ ਮੇਰੇ ਕੋਲ ਮੋਇਆ ਕੰਜਰਾਂ ਕੋਲ ਹੋਣ ਡਿਆ ਸੀ ਉਹੋ ਜਿਹਾ। ਤੇ ਮੈਂ ਤੇ ਹਾਰ ਕੇ ਤੇ ਆਹੋ ਕੰਮ ਕੀਤਾ, ਹੱਥਾਂ ਨੂੰ ਮਲ ਕੇ ਤੇ ਮੁੜ ਕੇ ਮੂੰਹ ਤੇ ਮਲ ਲਿਆ। ਪਹਿਲਾਂ ਤਾਂ ਮੈਂ ਲੱਗੀ ਵੀ ਮੈਂ ਵੀ ਏਦਾਂ ਦਾ ਕਰਨੀ ਆ ਡਿਜ਼ਾਈਨ ਜਿਹਾ ਕਰਕੇ, ਹਨਾ, ਵੀ ਜਿੱਦਾਂ ਦਾ ਕਰਦੇ ਆ ਲੋਕੀ, ਤੇ ਉਹ ਫਿਰ ਗੱਲ ਹੀ ਨਾ ਬਣੀ। ਮੁੜ ਕੇ ਮੈਂ ਸਿੱਧੇ ਹੱਥੀਂ ਹੋ ਗਈ, ਜਿਹੋ ਜਿਹੀ ਸਾਨੂੰ ਜਾਚ, ਮੈਂ ਖਾਏ ਖਸਮਾਂ ਨੂੰ, ਸਾਡੇ ਕੋਲ ਨੀ ਹੁੰਦੀ ਏਦਾਂ ਦੀ ਜਾਚ। ਸਾਨੂੰ ਜਿੱਦਾਂ ਦੀ ਜਾਚ ਅਸੀਂ ਉਦਾਂ ਹੀ ਕਰ ਲੈਂਦੇ ਆ। ਹਾਂ, ਫੈਸ਼ਨ ਕਰਦੀ ਤੇ ਮੈਂ ਹੋਰ ਹਾਸੋ ਹੀਣਾ ਬਣ ਕੇ ਬਹਿ ਜਾਂ। ਤੇ ਸੈਮਰੀਨ ਵੀ ਉਧਰ ਆ, ਕਹਿਣ ਡਈ ਮੰਮਾ, ਉਹ ਵੀ ਸੁੱਤੀ ਉੱਠ ਪਈ ਆ, ਤੇ ਮੰਮਾ ਲਾ ਦੋ ਟੀਵੀ, ਲਾ ਦੋ ਟੀਵੀ, ਲਾ ਦੋ। ਤੇ ਮੈਂ ਇਹਨੂੰ ਵੀ ਲੈ ਕੇ ਜਾਨੀ ਆ ਹੁਣ ਵੀ ਬਾਥਰੂਮ ਤੇ, ਚੱਲ ਇਹਨੂੰ ਵੀ ਫਰੈਸ਼ ਕਰਕੇ ਲਿਆਉਣੀ ਆ ਤੇ ਫਿਰ ਪਾਉਣੀ ਆ ਇਹਨੂੰ ਵੀ ਕੱਪੜੇ ਪੈਣ। ਸਵੇਰੇ ਨੀ ਮੈਂ ਨਵਾਲਦੀ ਹੁਣ।
ਭੈਣਾ, ਸਵੇਰੇ ਸਵੇਰੇ ਦਾ ਰਸੋਈ ਦਾ ਹਾਲ ਵੇਖ ਲਓ, ਕੀ ਇੱਥੇ ਪਰਲੋ ਮੱਚੀ ਜੇ। ਵੇਖ, ਅਜੇ ਇੱਧਰ ਵੀ ਵੇਖ। ਹੁਣ ਮੈਂ ਇਹਨੂੰ ਸੈੱਟ ਸੁੱਟ ਕਰਕੇ ਰੱਖਣੀ ਆ। ਪਹਿਲਾਂ ਮੈਂ ਨਾ ਕੁੜੀ ਨੂੰ ਦੁੱਧ ਦੇ ਲਾਂ, ਕਿਉਂ ਉਹ ਵੀ ਬਾਅਦ ਚ ਕਹਿੰਦੀ ਮੈਂ ਕੱਪੜੇ ਨਹੀਂ ਅਜੇ ਪਾਉਣੇ, ਅਜੇ ਨਹੀਂ ਮੈਂ ਸਕੂਲ ਵਾਸਤੇ ਤਿਆਰ ਹੋਣਾ, ਪਹਿਲਾਂ ਨਾ ਮੈਨੂੰ ਦੁੱਧੂ ਚਾਹੀਦਾ ਏ। ਤੇ
ਆ ਗਈ ਪੁੱਤ ਦੁੱਧੂ ਲੈ ਕੇ।
ਆ ਮੈਂ ਬਾਅਦ ਚ ਸਾਫ਼ ਸੂਫ ਕਰਨੀ ਆ, ਹੁਣ ਪਹਿਲਾਂ ਮੈਂ ਕੁੜੀ ਨੂੰ ਨਾ ਦੁੱਧੂ ਦੇ ਲਾਂ।
ਤੇ ਇੱਥੇ ਮੈਂ ਸੈਮਰੀਨ ਨੂੰ ਦੁੱਧ ਦੇ ਆਈ ਆ ਪਾ ਕੇ। ਤੇ ਆਹ ਰਾਤੀਂ ਡੱਬੇ ਨਹੀਂ ਸੀ ਲੈ ਕੇ ਆਏ ਇਹਦੇ ਪਾਪਾ, ਉਹ ਮੈਂ ਕੀ ਕੀਤਾ ਸੀ ਵੀ ਧੋ ਮਾਂਜ ਕੇ ਤੇ ਇੱਥੇ ਹੀ ਮੂਧੇ ਮਾਰ ਛੱਡੇ, ਮੈਂ ਪਾਣੀ ਪੂਣੀ ਸੁੱਕ ਜੇਗਾ। ਤੇ ਹੁਣ ਮੈਂ ਉੱਠੀ ਆ ਦਿਨੇ ਤੇ ਮੈਂ ਕਿਹਾ ਚੱਲ ਏਦਾਂ ਕਰਨੀ ਆ ਵੀ ਪਹਿਲਾਂ ਇਹਨਾਂ ਨੂੰ ਫਿੱਟ ਫੱਟ ਕਰਕੇ ਤੇ ਰੱਖ ਲੈਨੀ ਆ। ਹੋਰ ਇੱਥੇ ਕਈ ਖਲਾਰਾ ਜਿਹੜਾ ਤੁਹਾਨੂੰ ਮੈਂ ਵਿਖਾ ਲਿਆ, ਉਹ ਡਈ ਆ ਸੈੱਟ ਕਰ ਕਰਕੇ ਰੱਖਣ। ਤੇ ਨਾਲ ਆ ਗਿਆ ਘਰੋਂ ਸਵਖਤੇ ਹੀ ਨਹੀਂ ਭੈਣਾ, ਰਾਤ ਪਈ, ਇਹ ਵੀ ਬੜੀ ਜਾਨ ਨਿਕਲਦੀ ਆ। ਰਾਤ ਹੋਣਾ, ਮਨੇਰ ਸਾਰ ਹੋਣੀ ਆ, ਕੋਈ 4:30 ਦਾ ਟਾਈਮ ਹੋਣਾ ਏ, ਤੇ ਅਜੇ ਤੇ ਅਸੀਂ ਸੁੱਤੇ ਹੀ ਹਾਂ ਤੇ ਫੋਨ ਆ ਗਿਆ ਇੰਡੀਆ ਤੋਂ, ਤੇ ਮੇਰੀ ਤੇ ਨਿਕਲ ਜਾਨ ਗਈ ਵੀ ਹਾਏ ਘਰੋਂ ਫੋਨ ਆ, ਕੀ ਹੋਇਆ? ਮੁੜ ਕੇ ਚੱਲ ਮੈਂ ਗੱਲ ਕੀਤੀ, ਚੱਲ ਹੈ ਤੇ ਥੋੜ੍ਹੀ ਜਿਹੀ ਪਰੇਸ਼ਾਨੀ, ਹੁਣ ਮੈਂ ਇੱਥੇ ਤੁਹਾਨੂੰ ਕੀ ਦੱਸਾਂ। ਤੇ ਮੁੜ ਕੇ ਕੀ ਕੀਤਾ ਵੀ ਚੱਲ ਮੈਂ ਕੱਟਿਆ ਕੁੱਟਿਆ ਫੋਨ, ਤੇ ਉਹ ਫਿਰ ਮੁੜ ਕੇ ਮੇਰੀ ਮੰਮੀ ਦਾ ਆ ਗਿਆ ਰਾਤ ਹੀ। ਮੈਂ ਫਿਰ ਨਾ ਹੀ ਚੁੱਕਿਆ ਵੀ ਚੱਲ ਮੈਨੂੰ ਪਤਾ ਤੇ ਲੱਗ ਗਿਆ ਵੀ ਕੀ ਪਰੇਸ਼ਾਨੀ ਆ। ਫਿਰ ਮੈਂ ਕਿਹਾ ਵੀ ਹੁਣ ਮੈਂ ਛਿੱਤਰ ਖਾਊਂਗੀ ਘਰੋਂ ਵੀ ਜੇ ਚੁੱਕੂੰਗੀ ਤੇ। ਤੇ ਉਹਦਾ ਨਾਲ ਗੱਲ ਕਰਨ ਡਈ ਆ ਤੇ ਇੱਥੇ ਮੈਂ ਸੈਮਰੀਨ ਨੂੰ ਕਰਤਾ ਤਿਆਰ ਸਕੂਲ ਵਾਸਤੇ, ਤੇ ਉਹ ਕਲੇਸ਼ ਪਾ ਕੇ ਬੈਠੀ ਆ ਵੀ ਮੈਂ ਆਹ ਵਾਲੇ ਬੂਟ ਨਹੀਂ ਪਾਉਣੇ। ਤੇ ਇਹ ਰੋਜ਼ ਦਾ ਹੀ ਆ ਸਾਡੇ ਘਰ ਸਵੇਰੇ ਸਵੇਰੇ ਕਲੇਸ਼ ਵੀ ਮੈਂ ਆਹ ਸੂਟ ਨਹੀਂ ਪਾਉਣਾ, ਮੈਂ ਆਹ ਬੂਟ ਪਾਉਣਾ। ਯੂਨੀਫਾਰਮ ਦਾ ਭੈਣ ਬੜਾ ਵਧੀਆ, ਨਿਆਣਿਆਂ ਦੀ ਵਰਦੀ ਲੱਗੀ ਹੋਏ, ਧੋਵੋ, ਮਾਂਜੋ, ਪ੍ਰੈਸ ਮਾਰੋ ਤੇ ਨਿਆਣਿਆਂ ਨੂੰ ਪਾ ਦਿਓ। ਇੱਥੇ ਤੇ ਵਕਤ ਵਾ ਵੀ ਆਹ ਨਹੀਂ ਮੈਂ ਪਾਉਣਾ, ਆਹ ਨਹੀਂ ਪਾਉਣਾ, ਨਿਆਣੇ ਸਾਡੇ ਤੇ ਉਂਝ ਨਹੀਂ ਆਖੇ ਲੱਗਦੇ, ਤੇ ਕੀ ਕਰੇ ਬੰਦਾ। ਤੇ ਚੱਲ ਨੀ ਮੈਂ ਆਪਣੀ ਨਾ ਭੈਣ ਵੀਡੀਓ ਵੀ ਇੰਨੀ ਕੁ ਰੱਖਣੀ ਆ, ਹੈਨਾ, ਫਿਰ ਬਹੁਤੀ ਲੰਮੀ ਹੋ ਜਾਂਦੀ ਆ, ਫਿਰ ਤੁਸੀਂ ਵੀ ਅੱਕ ਜਾਂਦੇ ਵੇਖ ਵੇਖ ਕੇ। ਤੇ ਕੁਝ ਇਹ ਚ ਮੈਂ ਰਾਤੀਂ ਬਣਾਈ ਸੀ ਤੇ ਉਹ ਡੱਬਿਆਂ ਜਿਹਾਂ ਦੀ, ਤੇ ਉਹ ਵੀ ਮੈਂ ਲਾਤੀ, ਤੇ ਕੁਝ ਹੁਣ ਮੈਂ ਦਿਨੇ ਫਿਰ ਜਣੀ ਕੁ ਬਣਾਈ ਤੇ ਉਹ ਵੀ ਮੈਂ ਲਾਤੀ, ਤੇ ਹੁਣ ਫਿਰ ਮੈਂ ਕਿਹਾ ਬਹੁਤੀ ਲੰਮੀ ਹੋ ਜਾਣੀ ਆ, ਹੁਣ ਮੈਂ ਲੰਮੀ ਬੜੀ ਹੋ ਜਾਓ, ਫਿਰ ਮੇਰਾ ਵੀ ਨਹੀਂ ਜੀ ਕਰਦਾ। ਤੇ ਮੈਂ ਹਾਂ ਚੰਗਾ, ਹੁਣ ਮੈਂ ਤੁਹਾਨੂੰ ਕੱਲ ਨੂੰ ਮਿਲਾਂਗੀ, ਚੰਗਾ, ਹੁਣ ਤੁਹਾਨੂੰ ਕੱਲ ਨੂੰ ਮਿਲਾਂਗੀ। ਤੇ ਚੱਲ ਭੈਣ, ਵੀ ਜੇ ਕੋਈ ਵੇਂਹਦਾ ਹੁੰਦਾ ਤੇ ਉਹਨੂੰ ਕਰ ਲਿਆ ਕਰੋ ਸਬਸਕ੍ਰਾਈਬ। ਤੇ ਚੰਗਾ ਫਿਰ, ਹੈਂ, ਮੈਂ ਹੁਣ ਤੁਹਾਨੂੰ ਮਿਲਾਂਗੀ ਫੇਰ। ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਸਤਿ ਸ੍ਰੀ ਅਕਾਲ।